ਰਾਤ ਦੀ ਡਿਊਟੀ ਇੱਥੇ ਹੈ?
ਜੀ ਜੀ ਜੀ।
ਕਿੰਨੇ ਵਜੇ ਤੋਂ ਕਿੰਨੇ ਵਜੇ ਤੱਕ?
ਸੁਬਾਹ ਅੱਠ ਵਜੇ ਤੱਕ ਜਨਾਬ।
ਸਵੇਰ ਅੱਠ ਵਜੇ ਤੱਕ। ਤੇ ਹੁਣ ਤੁਸੀਂ ਹਾਲਾਤ ਕੀ ਹੈਗੇ ਤੁਹਾਡੇ?
ਹਾਲਾਤ ਦੱਸੋ ਤੁਸੀਂ, ਨੁਕਸਾਨ ਤਾਂ ਤੁਸੀਂ ਸਾਡਾ ਕੀਤਾ ਤੇ ਅਸੀਂ ਹਾਲਾਤ ਕਾਹਦੇ ਪੁੱਛਣੇ ਦੱਸੋ।
ਅੱਛਾ। ਅੱਛਾ, ਹਾਲਾਤ ਅਸੀਂ ਦੇਖਣੇ ਆ।
ਚਲੋ ਆ ਜਾਓ, ਬਾਹਰ ਆ ਜਾਓ।
ਕੀ ਹੈ? ਚਲੋ ਉਧਰ ਚੱਲ ਚੱਲ। ਆਹੋ ਜੀ।
ਮੈਂ ਕੀ ਆ, ਕੁਛ ਨਹੀਂ ਕਿਹਾ ਜਨਾਬ।
ਉਧਰ ਚੱਲ ਉਧਰ। ਕੀ ਕਹਿੰਦਾ ਸੀ?
ਨਹੀਂ, ਉਹ ਕਹਿੰਦਾ ਨੁਕਸਾਨ ਤੁਸੀਂ ਸਾਡਾ ਕਰਤਾ।
ਨਹੀਂ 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 ਸਰ, ਨਹੀਂ ਨਹੀਂ।
ਇਹਦਾ ਆਪ- ਆਪਦਾ ਨੁਕਸਾਨ ਕਿੰਨਾ ਕੁ ਹੋਇਆ ਪਿਆ ਤਾਂ ਦੇਖੋ,
ਚਲੋ ਠੀਕ ਆ ਫਿਰ, ਜੋ ਹੋ ਗਿਆ ਹੋ ਗਿਆ ਸਰ।
ਉਹ ਜਾ ਉਧਰ ਜਾ ਭਰਾਵਾ।
ਹੈਨਾ?
ਚਲ। ਇਹ ਤਾਂ ਜੀ ਬਚਤ ਹੋ ਗਈ, ਚਲੋ ਕੋਈ ਗੱਲ ਨਹੀਂ। ਆ ਜਾਓ, ਆ ਜਾਓ ਸਰ, ਆ ਜਾਓ।
ਇਹ ਕਿੱਥੇ ਹੈ ਜੀ ਪੁਲਿਸ ਨਾਕਾ? ਇਹ ਕਿਹੜੀ ਜਗ੍ਹਾ ਤੇ ਹੈ?
ਮੋਗਾ ਡਿਸਟ੍ਰਿਕਟ ਦਾ।
ਮੋਗਾ ਜ਼ਿਲ੍ਹੇ 'ਚ ਕਿੱਥੇ ਹੈਗਾ?
ਇਹ ਚੂੜ ਚੱਕ ਲਓ।
ਇਹ ਨਵਾਂ ਚੂੜ ਚੱਕ?
ਹਾਂਜੀ।
ਇਹ ਨਵਾਂ ਚੂੜ ਚੱਕ ਜਿਹੜਾ ਇਹ ਰਾਤ ਨੂੰ ਇੱਥੇ ਦਿਨ ਰਾਤ ਇੱਥੇ ਨਾ ਇੱਕ ਇਹ ਲੱਗਿਆ ਹੁੰਦਾ ਜੀ, ਜਿਹਨੂੰ ਅਸੀਂ ਕਹਿੰਦੇ ਆ ਵੀ ਨਾਕਾ।
ਹਾਂਜੀ।
ਨਾਕਾ ਕਾਹਦਾ ਇਹ? ਇਹ ਮੈਂ ਬਹੁਤ ਵਾਰੀ ਆਉਣੇ ਆ, ਜਦੋਂ ਅਸੀਂ ਜਦੋਂ ਅਸੀਂ ਆਉਣੇ ਆ ਉਦੋਂ ਇਹ, ਹਾਂ, ਆ ਦੇਖੋ, ਇਹ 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 ਲਾਈਟਾਂ ਕਹਿੰਦੇ ਲੱਗੀਆਂ ਹੋਈਆਂ ਇਹਦੇ ਤੇ, ਇਹਦੇ ਤੇ ਕੋਈ ਲਾਈਟ ਨਹੀਂ ਹੁੰਦੀ, ਕੋਈ ਰਿਫਲੈਕਟਰ ਨਹੀਂ।
ਉਹ ਲਾਈਟ ਗਈ ਪਈ ਆ ਦੇਖੋ, ਆ ਸਾਡੇ ਨਾਕੇ ਦੀਆਂ ਲਾਈਟਾਂ।
ਇੱਕ ਵੀ ਰਿਫਲੈਕਟਰ ਦਿਖਾ ਦਿਓ ਵੀ ਕਿਤੇ ਲਾਈਟ ਪੈਂਦੀ ਹੈ, ਉਧਰੋਂ ਲਾਈਟਾਂ ਪੈ ਰਹੀਆਂ, ਕੋਈ ਰਿਫਲੈਕਟਰ ਹੈਗਾ ਜੀ ਇੱਥੇ? ਦੱਸੋ ਤੁਸੀਂ।
ਨਹੀਂ, ਮੇਰੀ ਸੁਣੋ, ਆਹ ਦੇਖੋ ਇਹ ਲਾਈਟਾਂ, ਆਹ ਕੈਮਰੇ ਲੱਗੇ ਆ, ਕੈਮਰੇ ਚੱਲ ਰਹੇ।
ਸਰ ਉਧਰ ਇਹ ਇਹ ਸਰ ਇਹ ਲਾਈਟਾਂ ਕਿਹਨੇ ਕਿਹਨੇ ਵੇਖਣੀਆਂ?
ਨਹੀਂ, ਮੇਰੀ ਸੁਣੋ, ਮੇਰੀ ਤੁਸੀਂ ਮੇਰੀ ਸੁਣੋ, ਤੁਸੀਂ ਸਿਆਣੇ, ਜੋ ਓਵਰਟੇਕ ਕਰੂਗਾ ਬੰਦਾ ਫਿਰ ਤਾਂ ਮਰਨਾ ਹੀ ਮਰਨਾ।
ਸੜਕ ਤੇ ਚ- ਚਲਾਊ ਬੰਦਾ ਕਿ ਆਹ ਲਾਈਟਾਂ ਵੇਖ ਕੇ ਚੱਲੂਗਾ? ਹਾਂ, ਮੈਂ ਕਿਹਾ ਜੀ ਸਾ- ਉਹ ਉਹ ਸਰ ਨੈਸ਼ਨਲ ਹਾਈਵੇ ਹੈ।
ਦੋਨੇ ਗੱਡੀਆਂ ਜਾ ਰਹੀਆਂ, ਉਹ ਕੈਮਰੇ 'ਚ। ਮੇਰੀ ਇੱਕ ਮਿੰਟ ਬੇਨਤੀ ਸੁਣ ਲਓ, ਕੈਮਰੇ ਸਾਡੇ ਲੱਗ ਰਹੇ ਆ, ਇਹਦੇ 'ਚ ਸਾਰਾ ਕੁਝ ਰਿਕਾਰਡਿੰਗ ਆ ਤੇ ਬਿਲਕੁਲ ਨਾਲ ਬਿਲਕੁਲ ਬਰਾਬਰ ਚੱਲ ਰਿਹਾ।
ਹਾਂਜੀ, ਮੈਂ ਕਿਹਾ ਜੀ ਇਹਦੇ ਤੇ ਰਿਫਲੈਕਟਰ ਲਵਾਓ, ਰਿਫਲੈਕਟਰ ਲਵਾਓ ਇਹਦੇ ਤੇ ਕੁਝ ਜਾਂ ਇਹਨੂੰ ਚੱਕੋ।
ਚਲੋ ਠੀਕ ਹੈ ਸਰ, ਤੁਸੀਂ ਪੜ੍ਹੇ ਲਿਖੇ ਬੰਦੇ ਹੋ, ਕੋਈ ਨਾ ਲਵਾ ਲਾਂਗੇ, ਲਵਾ ਲਾਂਗੇ। ਸੌਰੀ ਸਰ, ਮੇਰੀ ਸੁਣੋ ਗੱਲ, ਆਹ ਦੇਖੋ, ਉਹ ਵੇਖ ਲਓ, ਉਧਰ ਵੱਜਿਆ ਜਾ ਕੇ ਪਰਲੇ ਪਾਸੇ।
ਹਾਂ, ਆਹ ਦੇਖੋ, ਉਹ ਉਹ- ਉਹ ਬ- ਬੰਦੇ ਬਚ ਗਏ। ਅਸੀਂ ਅਸੀਂ ਉਹਨਾਂ ਦੀ ਜਾਨ ਦੀ ਕੀਮਤ ਨਹੀਂ ਆਪਾਂ ਗਿਣਦੇ,
ਨਹੀਂ, ਅਸੀਂ ਸਾਡੀ ਮੇਰੀ ਸੁਣੋ, ਅਸੀਂ ਸਾਰਾ ਕੁਝ ਕੀਤਾ ਵਾ।
ਉਹਨਾਂ ਦੀ ਜਾਨ ਦੀ ਕੀਮਤ ਨਹੀਂ। ਆਪਾਂ ਨੂੰ ਇਹ ਲੱਗਦਾ ਵੀ ਸਰ,
ਪਲੀਜ਼ ਸੌਰੀ, ਸੌਰੀ, ਨਹੀਂ, ਗਲਤ ਗਲਤ ਗੱਲ। ਮੈਂ ਤਾਂ ਸਾਡਾ ਨਾਕਾ ਹੀ ਪਰਲੇ ਪਾਸੇ ਮਾਰਿਆ ਚੱਕ ਕੇ ਇੱਧਰੋਂ ਆਹ ਮਾਰਿਆ।
ਹਾਂ, ਤੇ ਨਾਕਾ ਆਹ ਦੇਖੋ ਨਾ, ਦਿਸਦਾ ਨਹੀਂ ਕਿਸੇ ਨੂੰ ਕੁਝ।
ਉਹ ਦਿਸਦਾ ਨਹੀਂ, ਲਾਈਟਾਂ ਚੱਲਦੀਆਂ ਹੁਣ ਦੇਖੀ ਸਰ, ਹੁਣ ਕਿਵੇਂ ਦੇਖੀਏ?
ਉਹ ਉਹ ਦੇਖੋ, ਆ ਹੁਣ ਵੀ ਹਜੇ ਚੁਕਾਈਏ ਆਪਾਂ, ਹੁਣ ਵੀ ਚੁਕਾਈਏ ਆਪਾਂ।
ਨਹੀਂ ਪਲੀਜ਼, ਨਹੀਂ, ਸੌਰੀ। ਇਹ ਚੁਕਾਉਣੇ ਆ, ਚੁਕਾਉਣੇ ਆ, ਪਰ ਸਾਨੂੰ ਸਾਨੂੰ ਗੱਲ ਤਾਂ ਕਰ ਲੈਣ ਦਿਓ ਮਾੜਾ ਮੋਟਾ, ਚੱਕਣ ਦਿਓ ਕਿਸ ਪਾਸੇ।
ਹਾਂ, ਉਹ ਉਦੋਂ ਤੱਕ ਤਾਂ ਹੋਰ ਕੰਮ ਹੋ ਜਾਊਗਾ।
ਆਹੋ, ਨਾਕਾ ਜਾਨੀ ਕਿ ਇੱਥੇ ਲੱਗੇ ਸੀ ਨਾਕੇ ਯਾਰ, ਉਹ ਦੋਨੇ ਆਹੋ ਓਵਰਟੇਕ ਕਰਕੇ ਇੱਧਰੋਂ ਆ ਰਹੀ ਲੁਧਿਆਣੇ ਨੂੰ।
ਇਧਰੋਂ ਆ ਰਹੀ ਸੀ ਗੱਡੀ, ਉਹ ਬੰਦਾ ਤਾਂ ਨਿਕਲ ਗਿਆ ਜੀ।
ਨਹੀਂ ਨਹੀਂ, ਬੰਦਾ ਨਹੀਂ ਉਹ।
ਆ ਦੇਖੋ ਜੀ, ਇਹ ਇਹਨਾਂ ਨੇ ਇਹ ਜਿਹੜਾ ਚੂੜ ਚੱਕ ਨਾਕਾ ਲੱਗਿਆ ਨਾ, ਇੱਥੇ ਰਾਤ ਨੂੰ ਕੋਈ ਰਿਫਲੈਕਟਰ ਨਹੀਂ ਹੁੰਦਾ, ਕੋਈ ਲਾਈਟ ਨਹੀਂ ਹੁੰਦੀ। ਇਹ ਐਡੇ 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 ਹੈਵੀ ਇਹ ਆ ਆਹ ਲੋਹੇ ਦੇ ਡਿਵਾਈਡਰ ਲੱਗੇ ਆ। ਇਹ ਸਾਰਾ ਕੁਝ ਕਾਰ ਵੱਜੀ ਆ, ਸਾਰਾ ਉਹਨੇ ਕਾਰ ਦਾ ਨੁਕਸਾਨ ਹੋਇਆ ਤੇ ਬੰਦੇ ਬਚ ਗਏ ਆ। ਚਲੋ ਇਹ ਵੀ ਸ਼ੁਕਰ ਆ ਵੀ ਬੰਦੇ ਬਚ ਗਏ ਆ, ਪਰ ਦੇਖੋ ਕਿੰਨਾ ਬੁਰਾ ਹਾਲ ਹੋਇਆ।
ਬਈ ਤੁਹਾਡਾ ਪਿੰਡ ਆਹੀ ਆ, ਤੁਹਾਨੂੰ ਲੱਗਦਾ ਵੀ ਇਹ ਸਹੀ ਹੈ? ਇਹ ਇਹ ਅ, ਅੱਗੇ ਵੀ ਰੋਜ਼ ਨ-
ਕਰਦੇ ਹੀ ਯਾਰ, ਇਹ ਪੈਸੇ ਵਾਲਾ ਢੱਗ ਬਣਾਇਆ ਇਹ।
ਨਹੀਂ ਕੋਈ ਲਾਈਟ ਨਹੀਂ, ਕੋਈ ਰਿਫਲੈਕਟਰ ਨਹੀਂ, ਉੱਥੋਂ ਗੱਡੀ ਆਉਂਦੀ ਦਿਸਦੀ।
ਕੁਛ ਨਹੀਂ ਹੈ। ਰੋਜ਼ ਰੋਜ਼ ਹੀ ਇਹਨਾਂ ਦਾ ਇਹ ਹਾਲ ਆ, ਰੋਜ਼ ਹੀ ਪੰਜ ਚਾਰ ਟੁੱਟਦੇ ਆ ਬਾਹਰ ਗੇਟ ਦੇ ਰੋਜ਼।
ਹਾਂਜੀ, ਮੈਂ ਕਹਿੰਦਾ ਮੈਕਸਿਮਮ, ਮੈਂ ਕਹਿੰਦਾ ਪੌਣਾ ਮਹੀਨਾ ਹੋਇਆ ਨਵੇਂ ਬਣਿਆ ਨੂੰ, ਉਹ ਫੇਰ ਤੋੜਦੇ। ਹਾਂਜੀ, ਪੰਜ ਤਕਰੀਬਨ ਤਿੰਨ।
ਤਿੰਨ ਚਾਰ ਤੇ ਇੱਥੇ ਪਏ ਆ ਭੈਣ ਚੋਦ।
ਉਹ ਉਹ ਦੇਖੋ, ਸਾ- ਉਹ ਸਾਰੇ ਆਹ ਸ- ਸੜਕ ਦੇ ਉਹ ਬੰਦੇ ਬਚ ਗਏ ਹੁਣ। ਉਹ- ਅੱਛਾ, ਉਹ ਸ਼ਰਾਬੀ ਹੋਏ ਆ ਨਾਲੇ।
ਹਾਂ, ਆਪ ਹੀ ਆਪ ਹੀ ਰੱਜੇ ਹੁੰਦੇ ਆ ਇਹ।
ਉਹ ਲੁੱਕ ਗਿਆ, ਲੁੱਕ ਗਿਆ ਉਹ ਦੂਸਰਾ।
ਮੈਂ ਪੈਸੇ ਪਾਉਣ ਦਾ ਢੱਗ ਬਣਿਆ ਯਾਰ, ਉਹਦਾ ਲਾਈਟ ਨਹੀਂ ਭੈਣ ਚੋਦ ਤੇ ਪੈਸੇ ਦਾ ਇਹੋ ਗੱਲ ਹੋਈ ਆ ਰਹੀ ਆ ਰੋਕ।
ਉਹ ਦੇਖੋ।
ਹਾਂ, ਕਹਿੰਦਾ ਮੈਂ ਨਾ ਲਾਈਟ ਨਹੀਂ ਪੈਸੇ ਪੈਸੇ।
ਅੱਛਾ, ਹਜੇ ਵੀ ਨਹੀਂ ਪਾਸੇ ਕਰ ਰਹੇ, ਹੋਰ ਨੁਕਸਾਨ ਹੋਊਗਾ। ਬਾਈ ਜੀ, ਇਹਨੂੰ ਪਾਸੇ ਕਰਾ ਦਿਓ, ਕਿਸੇ ਹੋਰ ਦਾ ਨੁਕਸਾਨ ਹੋਊਗਾ ਨਾ।
ਮੈਂ ਨਾ ਕੋਈ ਵਾਇਰਲੈਸ ਕਰਾਉਣਾ ਉਹ ਗੱਡੀ ਮੈਂ ਕਹਿ ਦਿੰਦਾ ਕੋਈ ਗੱਲ ਕਰਾ ਦਿੰਦੇ ਜੀ, ਕਰਾ ਦਿੰਦੇ।
ਉਦੋਂ ਨੂੰ ਹੋਰ ਨੁਕਸਾਨ ਹੋ ਜਾਊਗਾ। ਉਹ- ਉੱਥੇ ਕੋਈ ਲਾਈਟ ਲਵਾ ਦਈਏ, ਵੇਖ ਲਓ ਤੁਹਾਡੇ ਸਾਹਮਣੇ ਆ।
ਹੈਲੋ, ਸਤਿ ਸ਼੍ਰੀ ਅਕਾਲ ਸਰ। ਹਾਂਜੀ ਹਾਂਜੀ, ਮੈਂ ਨਾਕਾ ਚੂੜ ਤੱਕ ਬੋਲ ਰਿਹਾ ਜੀ। ਇੱਕ ਨਾ ਸਵਿਫਟ ਗੱਡੀ ਆਪਣਾ ਨਾਕੇ ਦੇ ਵਿੱਚ ਮਾਰ ਕੇ ਓਵਰਟੇਕ ਕਰਦੇ ਪਏ ਸੀਗੇ ਤੇ ਨਾਕਾ ਤੋੜ ਕੇ ਭੱਜ ਗਈ ਆ, ਮੂਹਰੋਂ ਟੁੱਟੀ ਵੀ ਹੈ, ਚਿੱਟੇ ਰੰਗ ਦੀ ਸਵਿਫਟ ਆ ਬਾਈਪਾਸ ਸਾਈਡ ਦੇ। ਨੰਬਰ ਨਹੀਂ ਪਤਾ ਹੈਗਾ ਉਹਦਾ, ਨਾਕੇ ਨੂਕੇ ਤੋੜਤੀ ਆ। ਹਾਂ, ਪਲੀਜ਼ ਕਰੋ ਜੀ, ਚਿੱਟੇ ਰੰਗ ਦੀ ਸਵਿਫਟ ਆ, ਬੋਨਟ ਟੁੱਟਿਆ ਹੋਇਆ। ਹਾਂ, ਬੋਨਟ।
ਜੀ ਸਰ, ਦਿਓ ਜਾਣਕਾਰੀ ਜੀ ਕੱਲ੍ਹ ਵਾਲੀ ਜੀ।
ਜੋ ਕੱਲ੍ਹ ਰਾਤ ਇੱਕ ਸੋਸ਼ਲ ਮੀਡੀਆ 'ਤੇ ਚੂੜ ਚੱਕ ਨਾਕੇ ਬਾਰੇ ਵੀਡੀਓ ਵਾਇਰਲ ਹੋਈ ਸੀ, ਜਿਸ ਸੰਬੰਧੀ ਤੱਥ ਜਿਹੜੇ ਸਾਹਮਣੇ ਆਏ ਨੇ, ਜਿਹੜੀਆਂ ਇਹ ਦੋ ਗੱਡੀਆਂ ਓਵਰ ਸਪੀਡ ਸੀਗੀਆਂ, ਇੱਕ ਗੱਡੀ ਓਵਰਟੇਕ ਕਰਦੇ ਹੋਏ ਜਿਹੜੀ ਗੱਡੀਆਂ ਆਪਸ ਵਿੱਚ ਟਕਰਾ ਗਈਆਂ। ਟਕਰਾਉਣ ਤੋਂ ਬਾਅਦ ਜਿਹੜੀ ਆਪਣੇ ਬੈਰੀਗੇਟ ਦੇ ਵਿੱਚ ਸਾਈਡ 'ਤੇ ਪਿਆ ਸੀ ਬੈਰੀਗੇਟ, ਉਹਦੇ ਵਿੱਚ ਜਾ ਕੇ ਲੱਗੀ ਅਤੇ ਇਹ ਜਿਹੜਾ ਹਾਦਸਾ ਹੋਇਆ ਓਵਰ ਸਪੀਡ ਕਰਕੇ ਹੋਇਆ। ਅਤੇ ਜਿਹੜਾ ਇਹ ਨਾਕਾ ਲੁਧਿਆਣਾ ਤੋਂ ਮੋਗਾ ਹਾਈਵੇ 'ਤੇ ਲਗਾਇਆ ਜਾਂਦਾ। ਇਹਦੇ ਵਿੱਚ ਜਿਹੜਾ ਸਾਨੇ ਉੱਥੇ ਵੱਡੀਆਂ ਲਾਈਟਾਂ ਵੀ ਲਗਾਈਆਂ ਹੋਈਆਂ ਨੇ ਅਤੇ ਉੱਥੇ ਕੈਮਰੇ ਵੀ ਵੱਡੇ ਲਗਾਏ ਗਏ ਨੇ ਅਤੇ ਰਿਫਲੈਕਟ ਜਿਹੜੀਆਂ ਟੇਪਾਂ ਨੇ ਉਹ ਵੀ ਬੈਰੀਗੇਟਾਂ 'ਤੇ ਲਗਾਈਆਂ ਗਈਆਂ ਨੇ। ਜਿਹੜਾ ਇਹ ਅਸੀਂ ਪਬਲਿਕ ਦੀ ਸੁਰੱਖਿਆ ਨੂੰ ਦੇਖਦੇ ਹੋਏ ਜਿਹੜੇ ਗਿਆਰਾਂ ਬਾਰਾਂ ਵਜੇ ਤੋਂ ਬਾਅਦ ਆ ਜਿਹੜੇ ਅਸੀਂ ਨਾਕੇ ਸਾਈਡ 'ਤੇ ਵੀ ਕਰਾ ਦਿੰਦੇ ਹਾਂ। ਅਤੇ ਇਹ ਜਿਹੜਾ ਆਪਣੇ
ਸਰ, ਇੱਕ ਵਿੱਚ ਜੀ ਵੀਡੀਓ ਵਾਇਰਲ ਹੋ ਰਹੀ ਆ ਵੀ ਮੁਲਾਜ਼ਮ ਦੀ ਡਰਿੰਕ ਕੀਤੀ ਹੋਈ ਹੈ, ਉਹਦੇ ਬਾਰੇ ਕੀ ਜਾਣਕਾਰੀ ਹੈ ਜੀ?
ਅਸੀਂ ਜਿਹੜਾ ਇਹ ਮੁਲਾਜ਼ਮ ਨੇ ਆਪਣੇ ਡਰਿੰਕ ਕੀਤੀ ਹੋਈ ਆ, ਉਹਦੇ ਅਸੀਂ ਮੈਡੀਕਲ ਵੀ ਕਰਾਇਆ ਗਿਆ ਅਤੇ ਦੂਸਰਾ ਉਹਦੀ ਇਨਕੁਆਇਰੀ ਵੀ ਖੋਲ੍ਹੀ ਗਈ ਹੈ। ਜਿਹੜੀ ਵੀ ਕੋਈ ਸਾਹਮਣੇ ਹੋਊਗਾ, ਉਹਦੇ ਖਿਲਾਫ ਕਾਰਵਾਈ ਕੀਤੀ ਜਾਊਗੀ।